ਚੰਡੀਗੜ੍ਹ ਦੇ ਉੱਤੇ ਜਿਹੜੇ ਵੀ ਸਾਡੇ ਹੱਕੂ ਖੋਏ ਜਾ ਰਹੇ ਨੇ ਡਾਕਾ ਮਾਰਿਆ ਜਾ ਰਿਹਾ ਭਾਜਪਾ ਦੀ ਸਰਕਾਰ ਕਰਦੀ ਜੇ ਪ੍ਰਧਾਨ ਮੰਤਰੀ ਇਸ ਗੱਲ ਨੂੰ ਦੂਰ ਕਰਨਾ ਚਾਹੁੰਦੇ ਨੇ ਤੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਪੰਜਾਬ ਨੂੰ ਇਹ ਜਿਹੜਾ ਇਹਨਾਂ ਦਾ 1966 ਦਾ ਅਜੇ ਤੱਕ ਸਾਨੂੰ ਕੈਪੀਟਲ ਜਿਹੜਾ ਮਿਲਿਆ ਨਹੀਂ ਸਾਨੂੰ ਟਰਾਂਸਫਰ ਕਰਨ ਚੰਡੀਗੜ੍ਹ ਅਸੀਂ ਅਸੀਂ ਇਸ ਗੱਲ ਨੂੰ تسلیم ਕਰੀਏ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਬਿਹਤਰੀ ਚਾਹੁੰਦੇ ਮੈਨੂੰ ਹੁਣੇ ਹੀ ਇਤਲਾਹ ਮਿਲੀ ਸੀ ਕਿ ਸੁਨੀਲ ਜਾਕਰ ਜਿਹੜੇ ਪ੍ਰਧਾਨ ਸਨ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਅੱਜ ਹੀ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿੱਤਾ ਤੇ ਮੈਂ ਸੁਣ ਰਿਹਾ ਸੀ ਉਹਨਾਂ ਦੀ ਇੰਟਰਵਿਊ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦਿੱਲੀ ਹਿੰਦੁਸਤਾਨ ਦਾ ਦਿਲ ਹੈ ਉਸ ਤਰ੍ਹਾਂ ਹੀ ਚੰਡੀਗੜ੍ਹ ਪੰਜਾਬ ਦਾ ਤੇ ਜਦੋਂ ਕੱਲ ਦੀ ਇੱਕ ਨੋਟੀਫਿਕੇਸ਼ਨ ਯੂਨੀਅਨ ਟੈਰੀਟਰੀ ਵੱਲੋਂ ਆਈ ਹੈ ਕਿ ਹਰਿਆਣਾ ਨੂੰ ਵਿਧਾਨ ਸਭਾ ਵਾਸਤੇ 10 ਏਕੜ ਜਗ੍ਹਾ ਚੰਡੀਗੜ੍ਹ 'ਚ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਮੈਂ ਵੈਲਕਮ ਕਰਨਾ ਜਾਖੜ ਸਾਹਿਬ ਦੀ ਇਹ ਸਟੇਟਮੈਂਟ ਬਟ ਮੈਂ ਜਾਖੜ ਸਾਹਿਬ ਨੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਜੀ ਦੀ ਬੜੀ ਤਾਰੀਫ ਕੀਤੀ ਤੇ ਗੱਲ ਕਹੀ ਸੀ ਕਿ ਮੋਦੀ ਸਾਹਿਬ ਪੰਜਾਬ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਸਿੱਖ ਧਰਮ ਦੇ ਨਾਲ ਬਹੁਤ ਪਿਆਰ ਕਰਦੇ ਨੇ ਸਤਿਕਾਰ ਕਰਦੇ ਤਾਂ ਮੈਂ ਪ੍ਰਾਈਮਿੰਟਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਪ੍ਰਾਈਮਿੰਟਰ ਸਾਹਿਬ ਜੇ ਮਾਨਦਾਰੀ ਨਾਲ ਤੁਸੀਂ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਸਿੱਖਾਂ ਸਾਰੀ ਸਿੱਖ ਕਮਿਊਨਿਟੀ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਇੱਜ਼ਤ ਤੇ ਮਾਨ ਦੇਣਾ ਚਾਹਨਾ ਤਾਂ ਜਿਹੜਾ ਸਾਡਾ ਇਨਹੇਰੈਂਟ ਰਾਈਟ ਹੈ ਚੰਡੀਗੜ੍ਹ ਉਹ ਕਿਰਪਾ ਕਰਕੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਸਾਨੂੰ ਬਖਸ਼ਿਆ ਸਾਨੂੰ ਦਿੱਤਾ ਜਾਏ ਕਿਉਂਕਿ ਮੇਰਾ ਮੰਨਣਾ ਹੈ ਕਿ ਜਿਹੜੀ ਇਹ ਨੋਟੀਫਿਕੇਸ਼ਨ ਹੋਈ ਹੈ ਇਹ ਮਾਲਕੀਅਤ ਦੇ ਖਾਨੇ ਦੇ ਵਿੱਚ ਹਰਿਆਣੇ ਦਾ ਨਾਮ ਦਰਜ ਕੀਤਾ ਜਾਏ 1966 ਦੇ ਵਿੱਚ ਜਦੋਂ ਹਰਿਆਣਾ ਪੰਜਾਬ ਪੰਜਾਬ ਹਰਿਆਣਾ ਤੇ ਹਿਮਾਚਲ ਵੱਖ-ਵੱਖ ਹੋਏ ਨੇ ਰੀਆਰਗੇਨਾਈਜੇਸ਼ਨ ਹੋਈ ਸਾਰੀ ਸਟੇਟਸ ਦੀ ਚੰਡੀਗੜ੍ਹ ਜਿਹੜਾ ਹੈ ਪੰਜਾਬ ਨੂੰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਸ਼ਰਤੇ ਲਾਈ ਗਈ ਸੀ ਕਿ ਚੰਦ ਪੈਸੇ ਚੰਦ ਕਰੋੜ ਰੁਪਇਆ ਅਸੀਂ ਹਰਿਆਣੇ ਨੂੰ ਦਵਾਂਗੇ ਤੇ ਚੰਦ ਸਾਲਾਂ ਦੇ ਵਿੱਚ 2-3 ਸਾਲ ਦੇ ਵਿੱਚ ਉਹ ਆਪਣਾ ਕੈਪੀਟਲ ਬਣਾਣਗੇ ਆਪਣੀ ਰਾਜਧਾਨੀ ਬਣਾਣਗੇ ਤੇ ਉਹ ਇੱਥੋਂ ਚਲੇ ਜਾਣਗੇ ਬੇਸਿਕਲੀ ਹਰਿਆਣਾ ਅਜੇ ਕਰਾਇਦਾ ਰਹਿ ਰਿਹਾ ਬਟ ਆ ਜਿਹੜਾ ਕੱਲ ਇਸ਼ਾਰਤ ਕੀਤੀ ਗਈ ਕਿਉਂਕਿ ਪੰਚਕੂਲੇ ਚ 12 ਏਕੜ ਜਗਾ ਇਹਨਾਂ ਤੋਂ ਬਦਲਾ ਕੀਤਾ 12 ਏਕੜ ਹਰਿਆਣੇ ਨੇ ਦਿੱਤੀ ਏ ਯੂਟੀ ਨੂੰ ਤੇ ਯੂਟੀ ਦੇ ਵਿੱਚ 10 ਏਕੜ ਜਗਾ ਲੈ ਲਈਏ ਤੇ ਜਿਹੜੀ ਮੈਂ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੱਸਣਾ ਚਾਹਨਾ ਕਿ ਜਿਹੜੀ ਜ਼ਮੀਨ 12 ਏਕੜ ਪੰਚਕੂਲੇ ਦਿੱਤੀ ਉਹ ਇਸ ਪਲੌਟ ਤੋਂ 1 ਕਿਲੋਮੀਟਰ ਤੇ ਤੇ ਜੇ ਹਰਿਆਣੇ ਨੇ ਵਿਧਾਨ ਸਭਾ ਬਣਾਣੀ ਤੇ ਹਰਿਆਣੇ ਚ ਬੰਨੀ ਚਾਹੀਦੀ ਤੇ ਜੇ 1 ਕਿਲੋਮੀਟਰ ਦੂਰ ਦਿੱਤੀ ਉਹਦਾ ਮਤਲਬ ਇਹ ਹੈ ਕਿ ਜ਼ਮੀਨ ਜ਼ਰੂਰ ਦੇਤੀ ਬਟ ਮਾਲਕੀਅਤ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਕਲੇਮ ਪੈਦਾ ਕਰ ਦਿੱਤਾ ਕੱਲ ਨੂੰ ਅਸੀਂ ਟੈਕਨੀਕਲੀ ਵੀ ਕਿਸੇ ਕਚੈਰੀ ਵਿੱਚ ਵੀ ਚੈਲੰਜ ਕਰਨਾ ਹੋਵੇ ਤੇ ਓਨਰਸ਼ਿਪ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਹਿੱਸਾ ਪਾ ਦਿੱਤਾ ਗਿਆ ਇਹ ਬਹੁਤ ਵੱਡਾ ਧਰੋਤ ਤੇ ਧੋਖਾ ਕੀਤਾ ਗਿਆ ਤੋਂ ਜੇ ਇਸ ਨੂੰ ਦੂਰ ਕਰਨਾ ਕਿਉਂਕਿ ਪਾਣੀਆਂ ਦੇ ਉੱਤੇ ਭਾਵੇਂ ਪਾਖੜਾ ਬਿਆਸ ਦੇ ਉੱਤੇ 50 ਚੱਲਦਾ ਹੋਇਆ ਪੰਜਾਬ ਯੂਨੀਵਰਸਿਟੀ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੇ ਵੀ ਸਾਡੇ ਹੱਕੂ ਖੋਏ ਜਾ ਰਹੇ ਨੇ ਡਾਕਾ ਮਾਰਿਆ ਜਾ ਰਿਹਾ ਪੱਜਪਾ ਦੀ ਸਰਕਾਰ ਕਰ ਜੇ ਪ੍ਰਧਾਨ ਮੰਤਰੀ ਇਸ ਗੱਲ ਨੂੰ ਦੂਰ ਕਰਨਾ ਚਾਹੁੰਦੇ ਨੇ ਤੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਪੰਜਾਬ ਨੂੰ ਇਹ ਜਿਹੜਾ ਇਹਨਾਂ ਦਾ 1966 ਦਾ ਅਜੇ ਤੱਕ ਸਾਨੂੰ ਕੈਪੀਟਲ ਜਿਹੜਾ ਮਿਲਿਆ ਨਹੀਂ ਸਾਨੂੰ ਟਰਾਂਸਫਰ ਕਰਨ ਚੰਡੀਗੜ੍ਹ ਅਸੀਂ ਅਸੀਂ ਇਸ ਗੱਲ ਨੂੰ تسلیم ਕਰੀਏ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਬਿਹਤਰੀ ਚਾਹੁੰਦੇ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡਾ ਮਿਹਰਬਾਨੀ ਨੂੰ ਹੁਣੇ ਇਤਲਾਹ ਮਿਲੀ ਸੀ ਕਿ ਸੁਨੀਲ ਜਾਖੜ ਜਿਹੜੇ ਪ੍ਰਧਾਨ ਸਨ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਅੱਜ ਹੀ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿੱਤਾ ਤੇ ਮੈਂ ਸੁਣ ਰਿਹਾ ਸੀ ਉਹਨਾਂ ਦੀ ਇੰਟਰਵਿਊ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦਿੱਲੀ ਹਿੰਦੁਸਤਾਨ ਦਾ ਦਿਲ ਹੈ ਉਸ ਤਰ੍ਹਾਂ ਹੀ ਚੰਡੀਗੜ੍ਹ ਪੰਜਾਬ ਦਾ ਦਿਲ ਹੈ ਤੇ ਜਦੋਂ ਕੱਲ ਦੀ ਇੱਕ ਨੋਟੀਫਿਕੇਸ਼ਨ ਯੂਨੀਅਨ ਟੈਰੀਟਰੀ ਵੱਲੋਂ ਆਈ ਹੈ ਕਿ ਹਰਿਆਣਾ ਨੂੰ ਵਿਧਾਨ ਸਭਾ ਵਾਸਤੇ 10 ਏਕੜ ਜਗ੍ਹਾ ਚੰਡੀਗੜ੍ਹ 'ਚ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਮੈਂ ਵੈਲਕਮ ਕਰਨਾ ਜਖੜ ਸਾਹਿਬ ਦੀ ਇਹ ਸਟੇਟਮੈਂਟ ਬਟ ਮੈਂ ਜਖੜ ਸਾਹਿਬ ਨੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਜੀ ਦੀ ਬੜੀ ਤਾਰੀਫ ਕੀਤੀ ਤੇ ਇਹ ਗੱਲ ਕਹੀ ਸੀ ਕਿ ਮੋਦੀ ਸਾਹਿਬ ਪੰਜਾਬ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਸਿੱਖ ਧਰਮ ਦੇ ਨਾਲ ਬਹੁਤ ਪਿਆਰ ਕਰਦੇ ਨੇ ਸਤਿਕਾਰ ਕਰਦੇ ਤਾਂ ਮੈਂ ਪ੍ਰਾਈਮਿੰਟਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਪ੍ਰਾਈਮਿੰਟਰ ਸਾਹਿਬ ਜੇ ਇਮਾਨਦਾਰੀ ਨਾਲ ਤੁਸੀਂ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਸਿੱਖਾਂ ਸਾਰੀ ਸਿੱਖ ਕਮਿਊਨਿਟੀ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਇੱਜ਼ਤ ਤੇ ਮਾਨ ਦੇਣਾ ਚਾਹਨਾ ਤਾਂ ਜਿਹੜਾ ਸਾਡਾ ਇਨਹੇਰੈਂਟ ਰਾਈਟ ਹੈ ਚੰਡੀਗੜ੍ਹ ਉਹ ਕਿਰਪਾ ਕਰਕੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਸਾਨੂੰ ਬਖਸ਼ਿਆ ਸਾਨੂੰ ਦਿੱਤਾ ਜਾਏ ਕਿਉਂਕਿ ਮੇਰਾ ਮੰਨਣਾ ਹੈ ਕਿ ਜਿਹੜੀ ਇਹ ਨੋਟੀਫਿਕੇਸ਼ਨ ਹੋਈ ਹੈ ਇਹ ਮਾਲਕੀਅਤ ਦੇ ਖਾਨੇ ਦੇ ਵਿੱਚ ਹਰਿਆਣੇ ਦਾ ਨਾਮ ਦਰਜ ਕੀਤਾ ਜਾਏ 1966 ਦੇ ਵਿੱਚ ਜਦੋਂ ਹਰਿਆਣਾ ਪੰਜਾਬ ਪੰਜਾਬ ਹਰਿਆਣਾ ਤੇ ਹਿਮਾਚਲ ਵੱਖ-ਵੱਖ ਹੋਏ ਨੇ ਰੀਆਰਗੇਨਾਈਜੇਸ਼ਨ ਹੋਈ ਸਾਰੀ ਸਟੇਟਸ ਦੀ ਚੰਡੀਗੜ੍ਹ ਜਿਹੜਾ ਹੈ ਪੰਜਾਬ ਨੂੰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਸ਼ਰਤें ਲਾਈ ਗਈ ਸੀ ਕਿ ਚੰਦ ਪੈਸੇ ਚੰਦ ਕਰੋੜ ਰੁਪਇਆ ਅਸੀਂ ਹਰਿਆਣੇ ਨੂੰ ਦਵਾਂਗੇ ਤੇ ਚੰਦ ਸਾਲਾਂ ਦੇ ਵਿੱਚ ਦੋ ਤਿੰਨ ਸਾਲ ਦੇ ਵਿੱਚ ਉਹ ਆਪਣਾ ਕੈਪੀਟਲ ਬਣਾਣਗੇ ਆਪਣੀ ਰਾਜਧਾਨੀ ਬਣਾਣਗੇ ਤੇ ਉਹ ਇੱਥੋਂ ਚਲੇ ਜਾਣਗੇ ਬੇਸਿਕਲੀ ਹਰਿਆਣਾ ਅਜੇ ਕਰਾਇਦਾਰ ਰਹਿ ਰਿਹਾ ਸੀ ਬਟ ਆ ਜਿਹੜਾ ਕੱਲ ਇਸ਼ਾਰਤ ਕੀਤੀ ਗਈ ਕਿਉਂਕਿ ਪੰਚਕੂਲੇ 12 ਏਕੜ ਜਗ੍ਹਾ ਇਹਨਾਂ ਤੋਂ ਬਦਲਾ ਕੀਤਾ 12 ਏਕੜ ਹਰਿਆਣੇ ਨੇ ਦਿੱਤੀ ਏ ਯੂਟੀ ਨੂੰ ਤੇ ਯੂਟੀ ਦੇ ਵਿੱਚ 10 ਏਕੜ ਜਗ੍ਹਾ ਲੈ ਲਈ ਏ ਤੇ ਜਿਹੜੀ ਮੈਂ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੱਸਣਾ ਚਾਹਨਾ ਕੇ ਜਿਹੜੀ ਜ਼ਮੀਨ 12 ਏਕੜ ਪੰਚਕੂਲੇ ਦਿੱਤੀ ਉਹ ਇਸ ਪਲੌਟ ਤੋਂ 1 ਕਿਲੋਮੀਟਰ ਤੇ ਤੇ ਜੇ ਹਰਿਆਣੇ ਨੇ ਵਿਧਾਨ ਸਭਾ ਬਣਾਣੀ ਤੇ ਹਰਿਆਣੇ 'ਚ ਬੰਨੀ ਚਾਹੀਦੀ ਤੇ ਜੇ 1 ਕਿਲੋਮੀਟਰ ਦੂਰ ਦਿੱਤੀ ਉਹਦਾ ਮਤਲਬ ਇਹ ਹੈ ਕਿ ਜ਼ਮੀਨ ਜ਼ਰੂਰ ਦੇਤੀ ਬਟ ਮਾਲਕੀਅਤ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਕਲੇਮ ਪੈਦਾ ਕਰ ਦਿੱਤਾ ਕੱਲ ਨੂੰ ਅਸੀਂ ਟੈਕਨੀਕਲੀ ਵੀ ਕਿਸੇ ਕਚੈਰੀ ਵਿੱਚ ਵੀ ਚੈਲੰਜ ਕਰਨਾ ਹੋਵੇ ਤੇ ਓਨਰਸ਼ਿਪ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਹਿੱਸਾ ਪਾ ਦਿੱਤਾ ਗਿਆ ਇਹ ਬਹੁਤ ਵੱਡਾ ਧਰੋਤ ਤੇ ਧੋਖਾ ਕੀਤਾ ਗਿਆ ਤੋਂ ਜੇ ਇਸ ਨੂੰ ਦੂਰ ਕਰਨਾ ਕਿਉਂਕਿ ਪਾਣੀਆਂ ਦੇ ਉੱਤੇ ਭਾਵੇਂ ਪਾਖੜਾ ਬਿਆਸ ਦੇ ਉੱਤੇ ਪੰਜਾਬ ਚੱਲਦਾ ਹੋਇਆ ਪੰਜਾਬ ਯੂਨੀਵਰਸਿਟੀ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੇ ਵੀ ਸਾਡੇ ਹੱਕੂ ਖੋਏ ਜਾ ਰਹੇ ਨੇ ਡਾਕਾ ਮਾਰਿਆ ਜਾ ਰਿਹਾ ਪੱਜਪਾ ਦੀ ਸਰਕਾਰ ਕਰ ਜੇ ਪ੍ਰਧਾਨ ਮੰਤਰੀ ਇਸ ਗੱਲ ਨੂੰ ਦੂਰ ਕਰਨਾ ਚਾਹੁੰਦੇ ਨੇ ਤੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਪੰਜਾਬ ਨੂੰ ਇਹ ਜਿਹੜਾ ਇਹਨਾਂ ਦਾ 1966 ਦਾ ਅਜੇ ਤੱਕ ਸਾਨੂੰ ਕੈਪੀਟਲ ਜਿਹੜਾ ਮਿਲਿਆ ਨਹੀਂ ਸਾਨੂੰ ਟਰਾਂਸਫਰ ਕਰਨ ਚੰਡੀਗੜ੍ਹ ਅਸੀਂ ਅਸੀਂ ਇਸ ਗੱਲ ਨੂੰ تسلیم ਕਰੀਏ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਬਿਹਤਰੀ ਚਾਹੁੰਦੇ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡਾ ਮਿਹਰਬਾਨੀ